ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। FWICE ਮੁੰਬਈ ਦੀ ਇੱਕ ਕੰਪਨੀ ਜਿਹਨੇ Sunny Deol ਨੂੰ ਚਿੱਠੀ ਭੇਜੀ ਹੈ ਕਿ Diljit Dosanjh ਨੂੰ Border two film ਦੇ ਵਿੱਚੋਂ ਬਾਹਰ ਕੱਢਿਆ ਜਾਵੇ, Diljit Dosanjh ਦੇ ਨਾਲ ਨਾ ਕੰਮ ਕੀਤਾ ਜਾਵੇ। Diljit Dosanjh ਦੀਆਂ ਲਗਾਤਾਰ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲਗਾਤਾਰ ਦਿਲਜੀਤ ਤੇ ਤੰਜ ਕੱਸੇ ਜਾ ਰਹੇ ਨੇ, ਜਿੱਥੇ ਉਹਨਾਂ ਨੇ ਹਾਨੀਆ ਆਮਿਰ ਦੇ ਨਾਲ ਸਰਦਾਰ ਜੀ ਤਿੰਨ ਦੇ ਵਿੱਚ ਕੰਮ ਕੀਤਾ ਸੀਗਾ, ਉਸ ਨੂੰ ਲੈ ਕੇ ਪੰਜਾਬੀ ਇੰਡਸਟਰੀ, ਪੰਜਾਬ ਦੇ ਲੋਕ ਦਿਲਜੀਤ ਦੇ ਖਿਲਾਫ ਹੋਏ ਨੇ। ਤੇ ਹੁਣ ਮੁੰਬਈ ਦੀ ਇਸ ਕੰਪਨੀ ਨੇ FWICE, ਇਸਨੇ ਵੀ Sunny Deol ਨੂੰ ਚਿੱਠੀ ਭੇਜ ਦਿੱਤੀ ਹੈ ਕਿ Border two ਦੇ ਵਿੱਚ Diljit Dosanjh ਇਹਨਾਂ ਦੇ ਨਾਲ ਕੰਮ ਕਰ ਰਹੇ ਨੇ ਤੇ ਮੰਗ ਕੀਤੀ ਗਈ ਹੈ ਕਿ Sunny Deol ਕੋਲੋਂ ਕਿ Border two ਦੇ ਵਿੱਚੋਂ Diljit Dosanjh ਨੂੰ ਬਾਹਰ ਕੱਢਿਆ ਜਾਵੇ, ਦਿਲਜੀਤ ਦੇ ਨਾਲ ਕੰਮ ਨਾ ਕੀਤਾ ਜਾਵੇ। ਜਿੱਥੇ ਲੋਕ ਦਿਲਜੀਤ ਦੇ ਨਾਲ boycott ਦੀ ਮੰਗ ਕਰਦੇ ਹੋਏ ਲਗਾਤਾਰ ਨਜ਼ਰ ਆ ਰਹੇ ਨੇ, ਇਹ ਕਿਹਾ ਜਾ ਰਿਹਾ ਕਿ ਦਿਲਜੀਤ ਨੇ ਹਾਨੀਆ ਆਮਿਰ ਦੇ ਨਾਲ ਕੰਮ ਕੀਤਾ, ਜਦਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਦੇ ਜਿਹੜੇ ਹਾਲਾਤ ਨੇ ਉਹ ਠੀਕ ਨਹੀਂ ਆ। ਉਸ ਦੇ ਬਾਵਜੂਦ ਵੀ ਦਿਲਜੀਤ ਦਾ ਇਹ ਫੈਸਲਾ ਸੀਗਾ ਕਿ ਇਹ ਫਿਲਮ ਰਿਲੀਜ਼ ਕੀਤੀ ਜਾਵੇ, ਜਦਕਿ ਸਰਦਾਰ ਜੀ ਤਿੰਨ ਜਿਹੜੀ ਫਿਲਮ ਹੈ ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ, ਬਾਹਰਲੇ ਮੁਲਕਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਦਿਲਜੀਤ ਦਾ ਇਹ ਫੈਸਲਾ ਕਿ ਭਾਰਤ ਦੇ ਵਿੱਚ ਫਿਲਮ ਰਿਲੀਜ਼ ਨਹੀਂ ਕਰਨੀ ਪਰ ਬਾਹਰਲੇ ਮੁਲਕਾਂ ਦੇ ਵਿੱਚ ਫਿਲਮ ਰਿਲੀਜ਼ ਹੋਵੇਗੀ, ਦਰਸ਼ਕਾਂ ਨੂੰ ਬਹੁਤ ਜ਼ਿਆਦਾ ਨਿਰਾਸ਼ ਕਰ ਰਿਹਾ ਹੈ। ਜਿੱਥੇ ਕਿ ਪੰਜਾਬੀ ਇੰਡਸਟਰੀ ਦੇ ਕਾਫੀ ਸਾਰੇ ਕਲਾਕਾਰ ਜਿਹੜੇ ਨੇ ਦਿਲਜੀਤ ਦੇ ਖਿਲਾਫ ਨਜ਼ਰ ਆਏ। ਬਹੁਤ ਸਾਰੇ ਲੋਕਾਂ ਨੇ ਪੋਸਟ ਸਾਂਝੀ ਕਰਕੇ ਵੀ ਦਿਲਜੀਤ ਨੂੰ ਚੰਗਾ ਮੰਦਾ ਆਖਿਆ। ਦਿਲਜੀਤ ਦੇ ਹੱਕ ਦੇ ਵਿੱਚ ਵੀ ਕਈ ਲੋਕ ਆਏ, ਦਿਲਜੀਤ ਦੇ ਖਿਲਾਫ ਵੀ ਬਹੁਤ ਸਾਰੇ ਲੋਕ ਆਏ। ਪਰ ਹੁਣ FWICE ਦੀ ਇਹ ਚਿੱਠੀ Sunny Deol ਦੇ ਕੋਲ ਪਹੁੰਚਦੀ ਹੈ ਤੇ ਉਸ ਦੇ ਵਿੱਚ ਇਹ ਮੰਗ ਕੀਤੀ ਜਾਂਦੀ ਹੈ। ਹਾਲੇ ਤੱਕ ਚਿੱਠੀ ਦੀ ਜਿਹੜੀ ਕੋਈ ਤਸਵੀਰ ਹੈ ਉਹ ਸਾਹਮਣੇ ਨਹੀਂ ਆਈ ਹੈ। ਜਦ ਵੀ ਇਸ ਚਿੱਠੀ ਦੀ ਤਸਵੀਰ ਸਾਹਮਣੇ ਆਏਗੀ, ਕੀ ਕੁਝ ਹੋਰ ਇਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਉਹ ਵੀ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਵੱਡੀ ਖਬਰ ਇਸ ਵੇਲੇ Diljit Dosanjh ਦੇ ਨਾਲ ਜੁੜੀ ਇਹ ਆ ਰਹੀ ਹੈ ਕਿ Border two film ਦੇ ਵਿੱਚੋਂ ਵੀ Diljit Dosanjh ਨੂੰ ਬਾਹਰ ਕੱਢਣ ਦੀ ਮੰਗ ਕੀਤੀ ਜਾ ਰਹੀ ਹੈ ਕਿ ਦਿਲਜੀਤ ਇਸ ਫਿਲਮ ਦੇ ਵਿੱਚ ਨਾ ਕੰਮ ਕਰਨ। ਉਹਨਾਂ ਦੀ ਵੱਡੀ ਗਲਤੀ ਹਾਨੀਆ ਆਮਿਰ ਦੇ ਨਾਲ ਕੰਮ ਕਰਨਾ, ਅਗਲੇ ਪ੍ਰੋਜੈਕਟਸ ਜਿਹੜੇ ਦਿਲਜੀਤ ਦੇ ਨੇ ਉਹਨਾਂ ਤੇ ਭਾਰੀ ਪੈ ਰਹੇ ਨੇ। ਇਸ ਵੇਲੇ ਮੁਸ਼ਕਲਾਂ Diljit Dosanjh ਦੀਆਂ ਵਧੀਆਂ ਹੋਈਆਂ ਨੇ, ਲਗਾਤਾਰ ਜਿਹੜੇ ਉਹਨਾਂ ਤੇ ਐਕਸ਼ਨਸ ਹੋਣੇ ਸ਼ੁਰੂ ਹੋ ਗਏ ਨੇ। ਪਰ ਦਿਲਜੀਤ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਇਹ ਚੀਜ਼ ਕਹੀ ਸੀਗੀ ਕਿ ਇਹ ਜਦ ਫਿਲਮ ਸ਼ੂਟ ਹੋਈ ਸੀਗੀ, ਇਹ ਪਹਿਲਗਾਮ ਹਮਲੇ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਉਸ ਤੋਂ ਬਾਅਦ ਕੁਝ ਵੀ ਸ਼ੂਟ ਨਹੀਂ ਕੀਤਾ ਗਿਆ। ਜਦ ਭਾਰਤ ਪਾਕਿਸਤਾਨ ਦੇ ਹਾਲਾਤ ਠੀਕ ਨਹੀਂ ਸੀਗੇ ਤਦ ਕੁਝ ਵੀ ਸ਼ੂਟ ਨਹੀਂ ਹੋਇਆ। ਇਹ ਸਾਰੀ ਫਿਲਮ ਪਹਿਲਾਂ ਦੀ ਸ਼ੂਟ ਕੀਤੀ ਗਈ ਹੈ ਤੇ ਹੁਣ ਜਿਹੜਾ ਫੈਸਲਾ ਲਿਆ ਗਿਆ ਹੈ ਉਹ ਸਿਰਫ ਬਾਹਰਲੇ ਮੁਲਕਾਂ ਦੇ ਵਿੱਚ ਇਹ ਫਿਲਮ ਰਿਲੀਜ਼ ਕਰਨ ਦਾ ਫੈਸਲਾ ਹੈ। ਤੇ FWICE ਦੇ ਵੱਲੋਂ ਹੁਣ Sunny Deol ਨੂੰ ਚਿੱਠੀ ਭੇਜੀ ਗਈ ਹੈ ਕਿ Diljit Dosanjh ਨੂੰ Border two ਦੇ ਵਿੱਚੋਂ ਵੀ ਬਾਹਰ ਕੱਢਿਆ ਜਾਵੇ, ਜਿੰਨੇ ਵੀ ਸੀਨ ਨੇ ਉਹ ਕੱਟ ਦਿੱਤੇ ਜਾਣ ਤੇ ਦਿਲਜੀਤ ਤੋਂ ਬਿਨਾਂ ਹੀ ਇਹ ਜਿਹੜੀ ਫਿਲਮ ਸ਼ੂਟ ਕੀਤੀ ਜਾਵੇ, ਫਿਰ ਉਸ ਨੂੰ ਰਿਲੀਜ਼ ਕੀਤਾ ਜਾਵੇ। ਦਿਲਜੀਤ ਦਾ ਇਹ ਫੈਸਲਾ, ਹਾਨੀਆ ਆਮਿਰ ਦੇ ਨਾਲ ਕੰਮ ਕਰਨਾ ਅੱਜ ਉਹਨਾਂ ਤੇ ਹੀ ਭਾਰੀ ਪੈ ਰਿਹਾ ਹੈ। ਕੀ ਲੱਗਦਾ ਹੈ ਕਿ Sunny Deol ਇਸ ਚੀਜ਼ ਦੇ ਉੱਪਰ ਐਕਸ਼ਨ ਲੈਣਗੇ? ਕੀ Sunny Deol Diljit Dosanjh ਦੇ ਨਾਲ ਵਾਕਈ ਹੀ ਕੰਮ ਨਹੀਂ ਕਰਨਗੇ? ਕੀ ਉਹਨਾਂ ਦੇ ਸੀਨ ਕੱਟ ਦਿੱਤੇ ਜਾਣਗੇ ਜਾਂ Border two film ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ? ਉਡੀਕ ਇਹ ਹੋਏਗੀ ਕਿ Sunny Deol ਕੁਝ ਐਕਸ਼ਨ ਲੈਂਦੇ ਨੇ ਜਾਂ Sunny Deol ਦਾ ਕੀ ਬਿਆਨ ਆਉਂਦਾ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।